ਸ਼ੇਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਦੇ ਪਵਿੱਤਰ ਅਫਸਰ ਨੂੰ ਸਮਰਪਿਤ ਇੱਕ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਜੋ ਪੂਰੇ ਖਾਲਸਾ ਜਾਹੋ ਜਲਾਲ ਦੇ ਨਾਲ ਰੋਹਾਨੀ ਮਾਹੌਲ ਦੇ ਵਿੱਚ ਅੱਗੇ ਵਧਦਾ ਹੋਇਆ ਸਭ ਦੀਆਂ ਨਿਗਾਹਾਂ ਦਾ ਕੇਂਦਰ ਬਣਿਆ ਇਸ ਮੌਕੇ ਆਮ ਆਦਮੀ ਪਾਰਟੀ ਦੇ ਸੂਬਾ ਕਾਰਜਕਾਰੀ ਪ੍ਰਧਾਨ ਅਤੇ ਵਿਧਾਇਕ ਅਮਨ ਸ਼ੇਰ ਸਿੰਘ ਖਲਸੀ ਅਤੇ ਸਮੂਹ ਸੰਗਤਾਂ ਦੇ ਵੱਲੋਂ ਨਗਰ ਕੀਰਤਨ ਦਾ ਪਰਮਾ ਸਵਾਗਤ ਕੀਤਾ ਗਿਆ ਵਿਧਾਇਕ ਨੇ ਗੱਲਬਾਤ ਦੌਰਾਨ ਕਿਹਾ ਕਿ ਹਿੰਦ ਦੀ ਚਾਦਰ ਸ਼ੇਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੁਰਬਾਨੀ ਮਨੁੱਖਤਾ ਲਈ ਇੱਕ ਸਦੀਵੀ ਚਾਨਣ ਹੈ ਜਿਸ ਦੀ ਯਾਦ ਹਰ ਪੰਜਾਬੀ ਦੇ ਦਿਲ ਦੇ ਵਿੱਚ ਜ਼ਿੰਦਾ ਰਹੇਗੀ ਇਸ ਮੌਕੇ ਤੇ ਐਸ ਡੀ ਐਮ ਅਤੇ ਐਸ ਐਸ ਪੀ ਸਮੇਤ ਹੋਰ ਪ੍ਰਸ਼ਾਸਨਿਕ ਅਧਿਕਾਰੀ ਵੀ ਹਾਜ਼ਰ ਹੈ ਇਹ ਨਗਰ ਕੀਰਤਨ ਜਿੱਥੇ ਇੱਕ ਰੋਹਾਨੀ ਯਾਤਰਾ ਹੈ ਉੱਥੇ ਹੀ ਸਾਡੇ ਇਤਿਹਾਸ ਅਤੇ ਵਿਰਸੇ ਨਾਲ ਜੁੜਨ ਦੀ ਇੱਕ ਵੱਡੀ ਪ੍ਰੇਰਨਾ ਵੀ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬੇਮਿਸਾਲ ਸ਼ਹਾਦਤ ਮਨੁੱਖਤਾ ਲਈ ਕੁਰਬਾਨੀ ਦਾ ਸਭ ਤੋਂ ਉੱਚਾ ਉਦਾਹਰਣ ਹੈ ਜਿਸ ਨੂੰ ਅਸੀਂ ਨਿਤਮਸਤਕ ਹੋ ਕੇ ਯਾਦ ਕਰਦੇ ਹਾਂ ਗੁਰਦਾਸਪੁਰ ਤੋਂ ਨਗਰ ਕੀਰਤਨ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਗਿਆ ਅੱਜ ਉਹਨਾਂ ਨੂੰ ਸਵਾਗਤ ਤੇ ਨਗਰ ਕੀਰਤਨ ਕੱਢਿਆ ਜਾ ਰਿਹਾ ਇੱਕ ਗੁਰਦਾਸਪੁਰ ਤੋਂ ਸ਼ੁਰੂ ਹੋਇਆ ਵਖਾ ਵੜਾ ਸੀ ਜਿੱਥੇ ਸਵਾਗਤ ਹੋਇਆ ਉਸ ਤੋਂ ਬਾਅਦ ਹੁਣ ਬਟਾਲੇ ਜਿਹੜਾ ਮੇਨ ਪੁਆਇੰਟ ਆ ਉੱਥੇ ਸਾਰੇ ਬਟਾਲੇ ਦੇ ਪਰਿਵਾਰ ਅਸੀਂ ਸਾਰੇ ਇਕੱਠੇ ਹੋਏ ਆਂ ਇਤੋਂ ਬਾਅਦ ਲੱਕ ਲੱਕ ਪੜਾਵਾਂ ਤੇ ਨਗਰ ਕੀਰਤਨ ਦਾ ਸਵਾਗਤ ਹੋਊਗਾ ਸੋ ਇਹ ਨਗਰ ਕੀਰਤਨ ਬਟਾਲੇ ਤੋਂ ਕ੍ਰਾਸ ਹੋ ਕੇ ਮੇhta ਚੌਂਕ ਮੇhta ਚੌਂਕ ਤੋਂ ਬਾਅਦ ਅਮੇਸ਼ਰ ਨੂੰ ਜਿਹੜਾ ਪਹੁੰਚੂਗਾ ਜੀ 23 24 25 ਅਨੰਦਪੁਰ ਵਿਖੇ ਨੰਬਰ ਸਾਹਿਬ ਵਿਖੇ ਅ ਬਹੁਤ ਵੱਡਾ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਦਾ ਜੀ ਇਹ ਗੁਰਤੇਗ ਬਹਾਦਰ ਜੀ ਦੀ ਸ਼ਹਾਦਤ ਬਟਾਲੇ ਦੀਆਂ ਸੰਗਤਾਂ ਕਿੰਨਾ ਉਤਸ਼ਾਹ ਕਿੰਨਾ ਚਾਹ ਦੇ ਬਿਲਕੁਲ ਜੀ ਮੈਂ ਦੱਸਣਾ ਚਾਹਣਾ ਵੀ ਬਟਾਲੇ ਦੀਆਂ ਸੰਗਤਾਂ ਆਪ ਮੁਹਾਰੇ ਕਿਉਂਕਿ ਬਟਾਲਾ ਇੱਕ ਸਾਡਾ ਐਸਾ ਸ਼ਹਿਰ ਹੈ ਜਿੱਥੇ ਹਰ ਪਰਮ ਦਾ ਸਤਿਕਾਰ ਕੀਤਾ ਜਾਂਦਾ ਹੈ ਚਾਹੇ ਹਿੰਦੂ ਹੋਵੇ ਚਾਹੇ ਸਿੱਖ ਹੋਣ ਚਾਹੇ ਮੁਸਲਮਾਨ ਹੋ ਸਾਰਿਆਂ ਦਾ ਸਤਿਕਾਰ ਹੈ ਸੋ ਜਦੋਂ ਵੀ ਕੋਈ ਵੀ ਵਿਹਾਰ ਹੁੰਦਾ ਚਾਹੇ ਦੁਸ਼ਹਿਰਾ ਹੋਵੇ ਚਾਹੇ ਬਾਬਾ ਜੀ ਦਾ ਵਿਆਹ ਹੋਵੇ ਚਾਹੇ ਨੌਵੀਂ ਦਸਵੀਂ ਦਾ ਮੇਲਾ ਹੋਵੇ ਸੋ ਸਾਰੇ ਤਿਹਾਰਾਂ ਨੂੰ ਜਿਹੜਾ ਸਾਡਾ ਮਕਾਲਾ ਖੁਸ਼ੀ-ਖੁਸ਼ੀ ਮਨਾਉਂਦਾ ਔਰ ਅੱਜ ਜਿਹੜਾ ਨਗਰ ਕੀਰਤਨ ਜਿਹੜਾ ਗੁਰਤੇਗ ਪਹਾੜ ਦੀ ਸ਼ਹਾਦਤ ਦਾ ਨੂੰ ਸਮਰਪਿਤ ਨੂੰ ਮੁੱਖ ਰੱਖਦੇ ਆ ਲੋਕਾਂ ਦੇ ਵਿੱਚ ਇੱਕ ਵੱਖਰਾ ਉਤਸ਼ਾਹ ਦੇਖਣ ਨੂੰ ਮਿਲਦਾ ਉਸ ਰਾਹੀਂ ਤਿਆਰੀਆਂ ਕੀਤੀਆਂ ਗਈਆਂ ਕਿੰਦਾ ਦੇ ਲੋਕਾਂ ਦੇ ਵਿੱਚ ਚਾ ਉਤਸ਼ਾਹ ਪਾਇਆ ਗਿਆ ਤੇ ਗੁਰੂ ਤੇਗ ਬਹਾਦਰ ਜੀ ਦੀ ਸਿੱਧੀ ਅ ਦਿਵਸ ਦੇ ਮੌਕੇ ਤੇ ਜਿਹੜੀ ਯਾਤਰਾ ਨਿਕਲ ਰਹੀ ਹੈ ਇਸ ਵਿੱਚ ਲੋਕਾਂ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ ਆਰ ਨਿਕਲ ਕੇ ਦਰਸ਼ਨ ਕੀਤੇ ਕੀਤੇ ਜਾ ਰਹੇ ਤੇ ਪ੍ਰਸ਼ਾਸਨ ਵੱਲੋਂ ਪੂਰਾ ਸਫਾਈ ਦਾ ਪੂਰਾ ਸ਼ਹਿਰ ਨੂੰ ਬਟਾਲਾ ਸ਼ਹਿਰ ਨੂੰ ਬਿਲਕੁਲ ਸਾਫ ਸੁੱਧਰਾ ਕੀਤਾ ਗਿਆ ਹੈ ਔਰ ਸੰਗਤਾਂ ਜਿਹੜੀਆਂ ਸਾਰੀ ਸਹੂਗਾ ਤੇ ਖੜੀਆਂ ਦਰਸ਼ਨ ਕਰਨ ਵਾਸਤੇ ਤੇ ਬੜੇ ਸਾਵੇਂ ਟੰਗਣਾ ਜਿੰਨੇ ਜਿੰਨੇ ਬਟਾਲਾ ਚੌਲਾਂ ਕੇ ਅਮਰ ਸਰ ਦੇਖਿਆ ਕੇ ਜਾਏਗਾ ਦੇਖੋ ਸਾਜਦ ਆਲਾ ਜਿਲ੍ਹਾ ਹੈ ਨਰਕੇਤਨ ਨਿਕਲ ਰਿਹਾ ਹੈ ਪ੍ਰਕਾਸ਼ ਹੋ ਚੁੱਕਾ ਹੈ ਦੇਖੋ ਇਹਨਾਂ ਨੂੰ ਹੋਣਾ ਸੀ ਲਾਭ ਬਟਾਰੀ ਆ ਕਿ ਪੂਰੇ ਬਟਾਰੀ ਸਿਟੀ ਦੇ ਵਿੱਚੋਂ ਨਿਕਲ ਜਾ ਰਿਹਾ ਤੇ ਜਿਹੜੀ ਗਾਰਡ ਆ ਉਹ ਜਿਹੜਾ ਹੈ ਅਸੀਂ ਚੌਕ ਤੋਂ ਲਾਇਆ ਹੈ ਤੇ ਬਿਲਕੁਲ ਸਾਰੀ ਸਿਕਿਉਰਿਟੀ ਹੈ ਜੀ ਸਾਜਦਾ ਜਲਾਵ ਲੱਗੀ ਹੈ ਕਿ ਸਾਹ ਮੁਤਾਬਕ ਆ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਗੱਲ